ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਆਪਾਂ ਗੁਰਬਾਣੀ 'ਚ ਕਈ ਸਾਰੇ ਸ਼ਬਦ ਪੜ੍ਹਦੇ ਹਾਂ। ਉਹ ਆਪਾਂ ਨੂੰ ਉਦਾਹਰਨ ਦਿੱਤੀ ਜਾਂਦੀ ਖੇਤੀ ਦੀ। ਜਿਵੇਂ ਪਹਿਲਾਂ ਦੱਸਿਆ ਜਾਂਦਾ, ਵਤ ਲੱਗੀ ਸੱਚੇ ਨਾਮ ਕੀ ਜੋ ਬੀਜੇ ਸੋ ਖਾਏ। ਵਤ ਮਤਲਬ ਵੀ ਮਾਨਸ ਜਾਮਾ ਮਿਲਿਆ, ਵੀ ਇਹ ਵਤ ਲੱਗ ਗਈ ਸੱਚੇ ਨਾਮ ਦੀ। ਦੂਜਾ ਦੱਸਿਆ ਜਾਂਦਾ, ਰੁੱਤੀ ਹੂੰ ਰੁੱਤ ਹੋਏ, ਬਈ ਰੁੱਤ ਵੀ ਹੋਏ। ਜਿਵੇਂ ਇਹ ਵੀ ਉਦਾਹਰਣ ਜਿਹੜੀ ਆ, ਇਹ ਆਪਣੇ ਪੈਲੀ ਦੀ, ਜ਼ਮੀਨ ਦੀ ਦਿੱਤੀ ਆ। ਬਈ ਰੁੱਤ ਜਿਵੇਂ ਸਬਜ਼ੀਆਂ ਦੀ ਰੁੱਤ ਵੱਖਰੀ ਆਉਂਦੀ ਆ, ਫਸਲਾਂ ਦੀ ਰੁੱਤ ਵੱਖਰੀ ਆਉਂਦੀ ਆ, ਤੇ ਇਸੇ ਤਰ੍ਹਾਂ ਮਾਨਸ ਜਾਮੇ ਦੀ ਰੁੱਤ ਆ ਗਈ। ਬਈ ਰੁੱਤ ਦੂਜੀਆਂ ਜੂਨਾਂ ਚੋਂ ਨਿਕਲ ਕੇ ਮਾਨਸ ਜਾਮਾ ਮਿਲ ਗਿਆ, ਤਾਂ ਹੁਣ ਰੁੱਤ ਇਹ ਆ। ਫੇਰ ਆਪਾਂ ਨੂੰ ਦੱਸਿਆ ਜਾਂਦਾ, ਨਾਮ ਖੇਤੀ ਬੀਜੋ ਭਾਈ ਮੀਤ, ਇਹ ਵੀ ਖੇਤੀ ਦੀ ਉਦਾਹਰਣ, ਸਾਰੀਆਂ ਉਦਾਹਰਣਾਂ ਖੇਤੀ ਦੀਆਂ। ਤੋ ਕੀ ਖੇਤੀ ਕਰਨੀ? ਕਹਿੰਦੇ ਸੌਦਾ ਕਰੋ ਗੁਰ ਸੇਵੋ ਨੀਤ। ਵੀ ਇਹ ਸੌਦਾ ਕਰੋ ਰੋਜ਼ ਹੀ ਗੁਰ, ਜਿਹੜਾ ਨਿਰੰਕਾਰ ਆ ਗੁਰ, ਆਦਿ ਗੁਰ ਨਮੈ, ਉਹਦੀ ਸੇਵਾ ਕਰੋ। ਉਹਦੀ ਸੇਵਾ ਮਿਹਨਤ ਨਾਲ ਹੁੰਦੀ ਹੈ। ਹਰ ਕੀ ਟਹਿਲ ਕਮਾਵਣੀ ਜਪੀਏ ਪ੍ਰਭ ਕਾ ਨਾਮ। ਫੇਰ ਆਪਾਂ ਨੂੰ ਦੱਸਿਆ ਜਾਂਦਾ ਵੀ ਜਿਹੜਾ ਬੀਜ ਬੀਜਣਾ, ਵੀ ਉਹ ਸਾਬਤ ਹੋਵੇ, ਵੀ ਜੇ ਟੁੱਟਾ ਹੋਊਗਾ ਤਾਂ ਉਹ ਉੱਗੂ ਨਹੀਂ। ਬੀਜ ਜਿਹੜਾ ਚੰਗਾ ਹੋਣਾ ਚਾਹੀਦਾ। ਜਿਹਨੂੰ ਦੱਸਿਆ ਮਹਾਰਾਜ ਨੇ, ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੇ ਦਾਲ, ਜੇ ਇੱਕ ਹੋਏ ਤਾਂ ਉਗਵੇ, ਰੁੱਤੀ ਹੂੰ ਰੁੱਤ ਹੋਏ। ਬਈ ਜਿਹੜਾ ਤੁਸੀਂ ਬੀਜ ਪਾਉਣਾ ਵੀ ਜੇ ਤਾਂ ਸਾਬਤ ਪਾਓਗੇ, ਵਧੀਆ ਪਾਓਗੇ, ਉਹ ਚੰਗਾ ਉੱਗੇਗਾ। ਤੇ ਜਿਹੜੇ ਦਾਲ, ਮਤਲਬ ਜੇ ਦੋ ਟੋਟੇ ਕਰਕੇ, ਜਿਵੇਂ ਦਾਲਾਂ ਹੁੰਦੀਆਂ ਨਾ, ਆਪਾਂ ਦੋ ਟੋਟੇ ਕਰ ਦਿੰਦੇ, ਉਹਨੂੰ ਦਾਲ ਕਹਿ ਦਿੰਦੇ ਆ, ਉਹ ਆਪਾਂ ਧਰ ਕੇ ਖਾਂਦੇ ਸਬਜ਼ੀ, ਆਪਣੀਆਂ ਦਾਲਾਂ ਵਗੈਰਾ, ਉਹ 'ਚ ਪ੍ਰੋਟੀਨ ਬਹੁਤ ਹੁੰਦਾ। ਇਸ ਤਰ੍ਹਾਂ ਖੇਤੀ ਦੀਆਂ ਉਦਾਹਰਣਾਂ ਦੇ ਕੇ ਸਾਨੂੰ ਸਮਝਾਇਆ। ਤੇ ਇਹ ਹੁਣ ਆਪਾਂ ਵੀ ਜਿਹੜਾ ਬੀਜ ਪਾਉਣਾ ਹੈ, ਹੁਣ ਮਨ ਖਿਲਰਿਆ ਫਿਰੇ, ਜਿਹਨੇ ਬੀਜ ਪਾਉਣਾ ਤੇ ਫਿਰ ਉਹ ਬੀਜ ਪੈਂਦਾ ਨਹੀਂ। ਇਸ ਕਰਕੇ ਮਨ ਨੂੰ ਇਕੱਤਰ ਕਰਨ ਵਾਸਤੇ ਨਾ, ਇਕੱਤਰ ਕਰਨ ਵਾਸਤੇ ਪਹਿਲਾਂ ਸਿਮਰਨ ਕਰਨਾ ਪੈਂਦਾ। ਉਹ ਸਿਮਰਨ ਕਰਕੇ ਅਸੀਂ ਜ਼ਮੀਨ ਤਿਆਰ ਕਰਦੇ ਹਾਂ ਮਨ ਦੀ, ਕਿਉਂਕਿ ਮਨ ਮੈਲਾ ਜੇ ਤੇ ਮਨ ਮੈਲੇ ਤਾਂ ਸਭ ਕੁਝ ਮੈਲਾ। ਤਨ ਧੋਤੇ ਮਨ ਹੱਛਾ ਨਾ ਹੋਏ, ਜਗਤ ਭਰਮ ਭੁਲਾਇਆ ਵਿਰਲਾ ਬੁੱਝੇ ਕੋਏ। ਇਹਦਾ ਸੰਤੁਲਨ ਠੀਕ ਕਰਨ ਵਾਸਤੇ, ਇਹਦੇ ਉੱਤੇ ਮੈਲ ਲਾਹੁਣ ਵਾਸਤੇ ਗੁਰੂ ਮੈਲ ਲਾਹੁੰਦਾ ਹੈ।
ਤੇ ਫਿਰ ਪਰਮਾਤਮਾ ਦੇ ਦਰਸ਼ਨ ਹੁੰਦੇ ਨੇ। ਜੇ ਮਨ ਮੈਲਾ, ਉਦੋਂ ਪਰਮਾਤਮਾ ਦੇ ਦਰਸ਼ਨ ਨਹੀਂ ਹੁੰਦੇ। ਕੋਈ ਨਹੀਂ ਦਿਖਾ ਸਕਦਾ ਕਿਸੇ ਨੂੰ, ਪਰਮਾਤਮਾ ਨਹੀਂ ਦਿਖਾ ਸਕਦਾ। ਠੀਕ ਹੈ ਨਾ? ਇਹ ਸਾਨੂੰ ਭੁਲੇਖਾ ਹੈ। ਗੁਰੂ ਕੋਲ ਜਾਂਦੇ ਆਪਾਂ ਨੂੰ ਸਿਮਰਨ ਕਰਾਉਂਦਾ, ਮਨ ਤੋਂ ਮੈਲ ਲਹਿ ਜਾਂਦੀ ਹੈ, ਸਾਹਮਣੇ ਪ੍ਰਗਟ ਹੋ ਜਾਂਦਾ। ਠੀਕ ਹੈ ਨਾ? ਬਹੁਤ ਸਾਰੇ ਗੁਰਮੁਖ ਏਦਾਂ ਨੇ, ਕਿਸੇ ਨੇ ਦੱਸਿਆ ਨਹੀਂ ਉਹਨਾਂ ਨੂੰ, ਔਰ ਉਹਨਾਂ ਨੂੰ ਇਹ ਦਰਸ਼ਨ ਹੋ ਗਏ। ਹੁਣ ਆਓ ਆਪਾਂ ਨਾਲ ਗੱਲ ਕਰੀਏ ਖੇਤੀ ਦੀ। ਵੀ ਸ਼ੌਕ ਹੁੰਦਾ ਆਪੋ ਆਪਣਾ। ਆਪਾਂ ਖੇਤੀ ਅੱਜ ਤਿਆਰ ਕਰਤੀ, ਕਿਉਂਕਿ ਮੂਹਰੇ ਵੱਤ ਆ ਰਿਹਾ ਸਬਜ਼ੀਆਂ ਬੀਜਣ ਦਾ। ਪਹਿਲੀਆਂ ਖਾ ਲਈਆਂ, ਕੁਛ ਅੱਜ ਪੁੱਟ ਦਿੱਤੀਆਂ ਤੇ ਕੁਛ ਵਾਸਤੇ ਤਿਆਰ ਕਰ ਲਈ ਆਪਾਂ ਜ਼ਮੀਨ। ਤੇ ਆਓ ਆਪਾਂ ਵੇਖਦੇ ਹਾਂ ਵੀ ਇਹ ਜ਼ਮੀਨ ਤਿਆਰ ਕਰਨੀ ਆਪਾਂ ਸ਼ੁਰੂ ਕਰਤੀ ਆ। ਤੇ ਅਕਤੂਬਰ 15 ਤੋਂ ਸਬਜ਼ੀਆਂ ਜਿਹੜੀਆਂ ਆਪਾਂ ਲਾਉਣੀਆਂ ਸ਼ੁਰੂ ਕਰਨੀਆਂ, ਕਿਉਂਕਿ ਇੱਥੇ ਇਹ ਰੁੱਤ ਸਬਜ਼ੀਆਂ ਦੀ ਹੈ, ਅਕਤੂਬਰ ਤੋਂ ਨਵੰਬਰ ਦੇ ਵਿੱਚ ਲੱਗ ਜਾਣੀਆਂ ਚਾਹੀਦੀਆਂ। ਬਾਹਲੀ ਲੇਟ ਤਾਂ ਨਵੰਬਰ ਦਾ ਪਹਿਲਾ ਹਫ਼ਤਾ। ਮੈਨੂੰ ਯਾਦ ਹੈ ਜਦੋਂ ਆਪਾਂ ਕਣਕਾਂ ਬੀਜਦੇ ਹਾਂ ਤੇ ਨਵੰਬਰ ਦੇ ਪਹਿਲੇ ਜਾਂ ਦੂਜੇ ਹਫ਼ਤੇ ਦੀ ਜਿਹੜੀ ਬੀਜੀ ਕਣਕ ਆ, ਉਹਦੇ ਨਾਲ ਜਿਹੜਾ ਲੇਟ ਵਾਲਾ ਉਹ ਕਦੇ ਨਹੀਂ ਰਲਦਾ। ਆਓ ਆਪਾਂ ਤੁਹਾਨੂੰ ਪਹਿਲਾਂ ਸਬਜ਼ੀਆਂ ਦਿਖਾਲਦੇ ਵੀ ਪਹਿਲੀਆਂ ਖਾਧੀਆਂ, ਕੁਛ ਅਜੇ ਹੈਗੀਆਂ ਵੀ ਆ, ਕੁਛ ਪੁੱਟੀਆਂ ਵੀ ਆ, ਔਰ ਕੁਛ ਆਪਾਂ ਥੋੜ੍ਹੇ ਦਿਨਾਂ ਤੱਕ ਫਿਰ ਪੱਟਣੀਆਂ ਪੈਣੀਆਂ, ਕਿਉਂਕਿ ਉਹਨਾਂ ਦੀ ਰੁੱਤ ਜਿਹੜੀ ਚੱਲ ਗਈ ਹੈ। ਰੁੱਤ ਦੇ ਨਾਲ ਹੀ ਖਾਣ ਨੂੰ ਜੀ ਕਰਦਾ। ਆਓ ਤੁਹਾਨੂੰ ਦਿਖਾ, ਆਹ ਵੇਖੋ, ਆਪਾਂ ਇੱਧਰਲਾ ਪਾਸਾ ਤਿਆਰ ਕਰ ਲਿਆ, ਇੱਧਰ ਗੰਢੇ ਲਾਉਣੇ। ਇੱਥੇ ਨਾ ਘਰਾਂ 'ਚ ਸਾਰਾ ਕੋਈ ਹੌਲੀ ਥੋੜ੍ਹਾ ਥੋੜ੍ਹਾ ਲਾਇਆ ਹੁੰਦਾ ਪੂਦਨਾ। ਇਹ ਹੁਣ ਤਿਆਰ ਹੋ ਗਿਆ ਤੇ ਇਹਦੀ ਚਟਣੀ ਬਣ ਜਾਣੀ। ਆਹ ਕੁਆਰ ਵੀ ਵੇਖ ਲਓ, ਲਾ ਕੇ ਰੱਖੀ ਹੈ। ਏਦਾਂ ਦੀਆਂ ਚੀਜ਼ਾਂ ਇੱਥੇ ਸਾਰੇ ਲਾਉਂਦੇ। ਅੱਜ ਮੈਂ ਇੱਥੋਂ ਤੱਕ ਇਹ ਬਣਾ ਲਿਆ। ਇਹ ਕੱਲ੍ਹ ਲਈ ਤਿਆਰ ਹੋ ਗਿਆ ਗੰਢਿਆਂ ਲਈ। ਇਹ ਆਪਾਂ ਨੂੰ ਮੰਟੀਕੇ ਤੋਂ ਆਪਣੇ ਹੈਗੇ ਸਾਂਢੂ ਸਾਹਿਬ, ਉਹਨਾਂ ਨੇ ਐਡਰੈਸ ਭੇਜਿਆ ਜਿੱਥੋਂ ਮਿਲਦੇ ਗੰਢੇ, ਸਟਾਕਟਨ ਤੋਂ, ਉੱਥੋਂ ਲੈ ਕੇ ਆਣੇ। ਆਹ ਵੇਖੋ ਵੇਲ ਆ ਬਈ ਇੱਕ ਆ, ਆਹ ਮੁੱਢ ਹੈ ਇਹਦਾ, ਠੀਕ ਹੈ। ਇਹ ਦੇਖੋ ਕਿੰਨੀ ਫੈਲ ਰਹੀ ਆ ਔਰ ਬੜੀਆਂ ਤੋਰੀਆਂ ਇਹਨਾਂ ਲੱਗੀਆਂ ਤੇ ਅਜੇ ਵੀ ਲੱਗ ਰਹੀਆਂ। ਇਹੀ ਵੇਲ ਆ ਗਵਾਂਢੀਆਂ ਦੇ ਉੱਤੇ ਜਾ ਕੇ ਚੜ੍ਹੀ, ਦੇਖੋ ਉਹ ਤੋਰੀ ਲੱਗੀ ਆਹ, ਠੀਕ ਆ। ਇਹ ਖਾਣਗੇ, ਇਹ ਵੀ ਸਾਨੂੰ ਪੁੱਛਣਗੇ ਖਾ ਲਈਏ। ਆਹ ਲੱਗੀ ਹੋਈ ਹੈ, ਇਹ ਮੇਰਾ ਖਿਆਲ ਬੀਜ ਰੱਖਿਆ ਹੋਣਾ। ਤੇ ਗਵਾਂਢੀਆਂ ਦੇ ਮੈਂ ਹੋਰ ਵੀ ਵੇਖੀਆਂ ਤਿੰਨ ਚਾਰ ਤੋਰੀਆਂ ਛੋਟੀਆਂ ਛੋਟੀਆਂ ਲੱਗੀਆਂ। ਇੱਕ ਇੱਧਰ ਦਿਖਦੀ ਆ, ਆਹ ਦਿਖਦੀ ਇੱਕ ਲਮਕਦੀ, ਇੱਕ ਉਹ ਉਹਦੇ ਉੱਪਰ ਆ, ਇੱਕ ਉਹਦੇ ਉੱਪਰ ਆ, ਤਿੰਨ, ਚੌਥੀ ਉਹ, ਪੰਜਵੀਂ ਇੱਥੇ ਥੱਲੇ ਜਿਹਾ ਕਿਤੇ ਹੋਰ ਵੀ ਆ। ਇਹਨਾਂ ਦਾ ਵਧੀਆ ਸਰ ਜਾਣਾ। ਤੇ ਵੇਖੋ ਵੇਲ ਕਿੱਥੋਂ ਤੱਕ ਚੱਲ ਗਈ।
ਇੱਕ ਈ ਵੇਲ ਆ ਇੱਧਰ। ਅੱਛਾ, ਆਹ ਕੱਦੂਆਂ ਦੇ ਬੀਜ ਪਕਾਉਣੇ ਰੱਖੇ ਆ, ਬੜੇ ਵੱਡੇ ਕੱਦੂ ਬਈ। ਇਹ ਬੀਜ ਜਿਹੜੇ ਇੱਥੇ ਦੇ ਦਈ ਦੇ ਆ, ਜਿਹੜਾ ਕੋਈ ਚਾਹਵਾਨ ਹੋਏ। ਇਹ ਮੇਰੀ ਸਾਲੀ ਸਾਹਿਬਾ ਇੱਕ ਮੰਟੀਕੇ, ਉਹ ਸਬਜ਼ੀਆਂ ਬਹੁਤ ਸ਼ੌਕੀਨ ਐ, ਉਹ ਲਾਉਂਦੀ ਆ। ਇਹ ਸ਼ੌਂਕ ਹੁੰਦਾ। ਇੱਧਰ ਹੁਣ ਸਾਡੇ ਘਰ ਦੇ ਨਹੀਂ ਲਾਉਂਦੇ, ਇੱਧਰ ਮੈਂ ਲਾ ਦਿੰਦਾ। ਆਹ ਬਤਾਊਆਂ ਦੇ ਬੂਟੇ ਆ, ਆਹ ਸ਼ਿਮਲਾ ਮਿਰਚਾਂ ਦੇ ਆ। ਇਹ ਬੜੀਆਂ ਬਈ ਇਹਨਾਂ ਸ਼ਿਮਲਾ ਮਿਰਚਾਂ ਖਾਧੀਆਂ। ਆਹ ਹੁਣੇ ਤੋੜ ਕੇ ਲਗਾਏ ਆ, ਥੰਬਨੇਲ ਤੇ ਲਾਉਣੇ ਆ। ਆਹ ਦੇ ਲੱਗੀਆਂ, ਇੱਦਾਂ ਲੱਗਦੀਆਂ ਮਿਰਚਾਂ। ਆਹ ਮਿਰਚਾਂ ਦੂਜੀਆਂ ਹੁਣੇ ਤੋੜ ਕੇ ਹਟੇ ਆ। ਆਹ ਖੀਰੇ ਦੇਖੋ ਕੜੇ ਕੜੇ। ਇਹ ਦੋ ਈ ਵੇਲਾਂ ਵੀ ਬੜੇ ਖੀਰੇ ਖਵਾਏ ਨੇ। ਆਹ ਦੇਖੋ ਲੱਗੇ, ਔਰ ਇਹਨਾਂ ਦਾ ਟੇਸਟ ਇੰਨਾ ਵਧੀਆ, ਬੱਲੇ ਬੱਲੇ ਬੱਲੇ। ਕਿਉਂਕਿ ਜ਼ਮੀਨ ਵੇਖੋ ਨਾ, ਕਾਲੀ ਜ਼ਮੀਨ ਆ, ਇਹਦੇ ਵਿੱਚ ਪਸ਼ੂਆਂ ਦਾ ਗੋਹਾ ਲਿਆਣ ਕੇ ਪਾਇਆ, ਮਿੱਟੀ ਇੱਥੋਂ ਪਵਾਈ ਇੱਕ ਵਾਰੀ ਮੈਂ ਪਟਾ ਕੇ ਅੱਧਾ ਅੱਧਾ ਫੁੱਟ, ਫੁੱਟ ਫੁੱਟ ਥੱਲੇ, ਇੱਥੋਂ ਵੀ ਮਿੱਟੀ ਪਾਈ, ਫਿਰ ਦੂਜੀ ਪਾਈ। ਇਹ ਨਿੱਕੀ ਮਿਰਚ ਆ ਵੀ ਬਹੁਤ ਕੌੜੀ ਹੁੰਦੀ ਐ। ਅੱਛਾ, ਆਹ ਵੀ ਹੁਣ ਵਿਹਲਾ, ਇੱਥੋਂ ਆਹ ਟਮਾਟਰ ਸੀ, ਇਹ ਪੁੱਟ ਦਿੱਤੇ ਆ, ਉਹ ਚ ਪਾਏ ਆ ਕੁਛ, ਆ ਪਾ ਦੇਣੇ, ਇਹ ਵੀ ਵਿਹਲਾ ਹੋ ਗਿਆ। ਆਹ ਜਿਹੜਾ ਕਰੇਲਿਆਂ ਦੀਆਂ ਦੋ ਵੇਲਾਂ, ਉਹਨੇ ਮੇਰੀ ਲੜਕੀ ਨੂੰ ਕਰੇਲੇ ਦਿੱਤੇ ਤੋੜ ਕੇ 10-15, ਤੇ ਬੜਾ ਕਰੇਲਾ ਲੱਗਾ ਇਹਨਾਂ ਨਾਲ। ਇਹਦੇ ਬੀਜ ਵੀ ਬਣਾ ਲਿਆ ਵੀ ਭਾਈ ਕਿਸੇ ਨੂੰ ਗੁਆਂਢੀ ਨੂੰ ਚਾਹੀਦਾ ਤੇ ਦੱਸਿਓ। ਉਹ ਵੀ ਰਾਮ ਤੋਰੀਆਂ ਦੀ ਵੇਲ ਆ ਵੀ ਬਹੁਤ ਲੰਬੀ ਆ ਪਰਲੇ ਬੰਨੇ ਨੂੰ। ਆਹ ਵੀ ਬੂਟਾ ਚਲਾਈ ਦਾ ਮੰਟੀਕੇ ਤੋਂ ਆਇਆ। ਇਹਦਾ ਹੁਣ ਮੈਂ ਬੀਜ ਪਕਾ ਰਿਹਾ, ਦੂਜੇ ਬੰਨੇ ਮੇਰੇ ਕੋਲ ਥਾਂ ਆ, ਉੱਥੇ ਲਾਉਣੀ ਆ, ਇਸ ਕਰਕੇ ਇਹ ਰੱਖਿਆ। ਆਹ ਬੂਟਾ ਦੇਖੋ, ਇਹਨੂੰ ਪਹਿਲਾਂ ਮਿਰਚ ਹਰੀ ਲੱਗਦੀ ਐ, ਫਿਰ ਉਹ ਕਾਲੀ ਹੋ ਜਾਂਦੀ ਐ ਤੇ ਕਾਲੀ ਤੋਂ ਲਾਲ ਹੋ ਜਾਂਦੀ ਐ। ਵੇਖੋ ਲਾਲ, ਇਹਨੂੰ ਤੋੜ ਲਈਆਂ ਤਾਂ ਲਾਲ ਹੋ ਰਹੀ ਐ। ਇਹ ਵੀ ਵੇਖੋ ਕਿਆ ਇਹਦਾ। ਆਹ ਦੋ ਬੂਟੇ ਸੀ, ਇਹਨਾਂ ਮਿਰਚ ਕਹਿੰਦੇ ਲੱਭਦੀ ਨਹੀਂ, ਉਹ ਲੱਭਣੀ ਕਿੱਥੋਂ? ਮੈਂ ਰੋਜ਼ ਈ ਕੰਮ ਤੇ ਜਾਣ ਲੱਗਾ ਦੋ ਤਿੰਨ ਤੋੜ ਕੇ ਲੈ ਜਾਂਦਾ, ਰੋਟੀ ਨਾਲ ਖਾ ਲਈ ਦੀ। ਇੱਧਰ ਵੀ ਉਹ ਵੀ ਪੱਟ ਦਿੱਤੀਆਂ, ਵੇਲਾਂ ਬੂਲਾਂ ਸੀਗੀਆਂ ਕੱਦੂਆਂ ਦੀਆਂ, ਹੁਣ ਲੋੜ ਨਹੀਂ। ਆਹ ਦੇਖੋ ਵੱਡ ਕਿੱਡੀ ਬੀਜ ਵਾਸਤੇ ਰੱਖੀ ਐ। ਠੀਕ ਐ, ਵੇਖੋ ਇੱਕ ਈ ਵੇਲ ਆ ਔਰ ਕਿੱਡੀ ਫੈਲਰੀ ਹੋਈ ਆ। ਆਹ ਪਰਸੁਮਨ ਦਾ ਬੂਟਾ, ਉਹ ਹਰੀ ਆ ਅਜੇ ਵੀ, ਦੇਖੋ ਕਿੱਥੇ ਜਾ ਕੇ ਵੱਡ ਲੱਗੀ ਉਹ। ਆਹ ਦੇਖੋ ਕਿੱਦਾਂ ਇੱਥੇ ਵੀ ਆਹ ਵੇਲ ਇੱਕੋ ਈ ਆ, ਦੇਖੋ ਕਿੱਦਾਂ ਫੈਲ ਰਹੀ ਆ। ਇਹਨੂੰ ਅਜੇ ਵੀ ਲੱਗਣ ਡਈਆਂ। ਆਹ ਦੇ, ਇਹ ਆਹ ਪਈ ਐ ਇੱਕ ਕਿੱਡੀ ਵੱਡੀ, ਆਹ ਪਈ ਐ ਇੱਕ, ਇੱਕ ਉਹ ਵੇਖੋ ਕਿੱਡੀ ਵੱਡੀ ਵੱਡ, ਇੱਕ ਉਹ ਤੋਰੀ ਕਿੱਡੀ ਵੱਡੀ ਪਈ ਐ।
ਬੜੇ ਬਈ ਇੱਕੋ ਹੀ ਵੇਲ ਆ ਦੇਖੋ, ਇੰਨੀ ਤਾਕਤਵਰ ਆ। ਅਸੀਂ ਨਾ ਇੰਡੀਆ ਦਾ ਸ਼ੌਕ ਆ ਖੇਤੀ, ਮੈਂ 6-7 ਸਾਲ ਖੇਤਾਂ 'ਚ ਰਹਿ ਕੇ ਕੀਤੀ ਖੇਤੀ। ਉੱਥੋਂ ਦਾ ਸ਼ੌਕ ਆ, ਦੇਖ ਲਓ ਵੀ ਸ਼ਿਕੰਜਵੀ ਵੀ ਮਗਰ ਆ ਜਾਂਦੀ ਜਦੋਂ ਕੰਮ ਕਰੀਏ। ਤੇ ਇਹ ਵੀ ਆ ਇੱਥੇ ਟਰੈਸ਼ can ਏਦਾਂ ਹੁੰਦੇ ਆ, ਕਿਉਂਕਿ ਆਪਣੀ ਵੀਡੀਓ ਸਾਰੀ ਇੰਡੀਆ ਵਾਲੀ ਵੇਖਦੇ, ਕਿਉਂਕਿ ਸਫਾਈ ਇੱਥੇ ਤਾਂ ਰਹਿੰਦੀ ਆ। ਇੱਕ ਆਹ ਦੇਖੋ ਆਰਗੈਨਿਕ, ਇਹ ਸਿਟੀ ਵਾਲਿਆਂ ਨੇ ਸਾਨੂੰ ਦਿੱਤੇ ਹੁੰਦੇ ਤਿੰਨ ਤਿੰਨ। ਇਹਨਾਂ ਦਾ ਬਿੱਲ ਅੰਦਰਲਾ ਜਿਹੜਾ ਸੀਵਰ ਹੁੰਦਾ ਨਾ, ਜਿਵੇਂ ਪਿੰਡਾਂ 'ਚੋਂ ਪਾਤ ਲੈਂਦੇ ਆ, ਉਹਦਾ ਹੁਣ ਕੋਈ ਸਫਾਈ ਸਫੂਈ ਦਾ ਮੁੜ ਕੇ ਰਹਿ ਨਹੀਂ ਜਾਂਦਾ, ਕਿਉਂਕਿ ਕਲੀਨਿੰਗ ਕਰਨ ਵਾਲਾ ਨਹੀਂ ਹੁੰਦਾ। ਤੇ ਇੱਥੇ ਸਿਟੀ ਵਾਲੇ ਉਹ ਥੱਲੇ ਵਾਲਾ ਜਿਹੜਾ ਜਾਂਦਾ ਨਾ, ਜਿੱਥੇ ਸਾਰਾ ਕੋਈ ਗੰਦ ਮਾਲ, ਉਹਦਾ ਬਿੱਲ ਤੇ ਇਹਨਾਂ ਦਾ ਬਿੱਲ ਇਕੱਠਾ ਆਉਂਦਾ ਤੇ ਪਾਣੀ ਦਾ ਇੱਕੋ ਹੀ ਮਹਿਕਮਾ ਹੈ, ਐਲਕ ਗਰੋਵ ਸਿਟੀ ਵੱਲੋਂ ਹੁੰਦਾ ਇਹ। ਤੇ ਇਹਨਾਂ ਤਿੰਨਾਂ ਦੇ ਵਿੱਚ ਸਾਡੇ ਘਰ ਤੇ ਇਹਨਾਂ ਨੇ ਪਹੁੰਚਾਉਣੇ ਹੁੰਦੇ ਇਹ। ਆਹ ਤਿੰਨ ਟਰੈਸ਼ can ਆ, ਇਹਦੇ ਵਿੱਚ ਹਰਾ ਪਾਉਣਾ ਸਿਰਫ। ਬੂਟੇ ਜਿਹੜੇ ਵੱਢ ਕੇ ਜਾਂ ਤੁਹਾਡੇ ਉਹ ਤੁਸੀਂ ਵੱਢਦੇ ਹੋ ਦਰਖਤਾਂ ਦੇ, ਕਿਉਂਕਿ ਦਰਖਤ ਇੱਥੇ ਬਹੁਤ ਆ, ਤੇ ਉਹ ਨਾਲੋਂ ਨਾਲ ਕਾਂਟ ਛਾਂਟ ਕਰਕੇ ਇਹ 'ਚ ਪਾ ਦੇਣੇ। ਇਹ ਹਰ ਦੂਜੇ ਹਫ਼ਤੇ ਉਹਨਾਂ ਚੁੱਕਣਾ ਹੁੰਦਾ ਐਲਕ ਗਰੋਵ ਸਿਟੀ ਦਾ। ਆਹ ਰਿਸਾਈਕਲ ਦਾ, ਇਹਦੇ ਵਿੱਚ ਤੁਹਾਡੀਆਂ ਦੁੱਧ ਵਾਲੀਆਂ ਗੈਲਨਾਂ, ਪਲਾਸਟਿਕ ਜੋ ਵੀ ਆ, ਉਹ ਇਹਦੇ ਵਿੱਚ ਜਾਂਦਾ। ਅਜੇ ਆਇਆ ਨਹੀਂ ਕੁਛ। ਆਹ ਆ ਵੇਸਟ ਗਾਰਬੇਜ, ਗਾਰਬੇਜ ਵਾਲਾ, ਇਹ ਹਰ ਹਫ਼ਤੇ ਜਾਣਾ। ਤੇ ਆਹ ਜਿਹੜਾ ਨੀਲਾ ਤੇ ਉਹ ਹਰਾ ਨਾ, ਇਹ ਹਰ ਦੂਜੇ ਹਫ਼ਤੇ ਜਾਣਾ, ਠੀਕ ਹੈ। ਇਹ ਕੱਢ ਕੇ ਅਸੀਂ ਵਾਰੀ ਸਿਰ ਅੱਗੇ ਰੱਖ ਦਈਦੇ ਘਰ ਦੇ, ਉੱਥੋਂ ਚੁੱਕ ਕੇ ਉਹ ਟਰੱਕ ਜਿਹੜਾ ਲੈ ਜਾਂਦਾ। ਇਸ ਕਰਕੇ ਸਫਾਈ ਰਹਿੰਦੀ ਭਾਈ ਇੱਥੇ। ਤੇ ਆਹ ਇੱਧਰ ਦੇਖੋ, ਦਰਖਤਾਂ ਦੀ ਕਾਂਟ ਛਾਂਟ ਹੁਣ ਕਰਨ ਵਾਲੀ ਆ। ਹਰ ਛੁੱਟੀ ਵਾਲਾ ਦਿਨ ਇੱਥੇ ਲਾਇਆ ਕਰਨਾ। ਤੇ ਇਹਨਾਂ ਨੂੰ ਹੌਲੀ ਹੌਲੀ ਆਪਾਂ ਕਾਂਟ ਛਾਂਟ ਕਰਕੇ ਤੇ 1000 ਡਾਲਰ ਬਚਾ ਲੈਣਾ। ਜੇ ਕਿਸੇ ਨੂੰ ਲਿਆਉਂਦੇ, ਉਹਨੇ 1000 ਡਾਲਰ ਲੈਣਾ। ਅਜੇ ਬਾਹਲੀ ਨਹੀਂ ਐਤਕੀ ਕਰਨ ਵਾਲੀ ਹੋਈ। ਆਹ ਬੂਟਾ ਮੈਂ ਨਵਾਂ ਲਾਇਆ ਸੀ, ਇੱਕ ਚੀਜ਼ ਮੈਂ ਤੁਹਾਨੂੰ ਦਿਖਾ ਲੈਣੀ ਭੁੱਲ ਗਿਆ। ਇੱਥੇ ਮੈਂ ਬੇਰੀ ਦਾ ਬੂਟਾ ਲਾਇਆ, ਬੇਰੀ। ਇਹ ਇੰਡੀਆ ਤੋਂ ਆਈ ਬੇਰੀ। ਤੇ ਇਹ ਮੈਨੂੰ ਦਿੱਤੇ ਤਾਂ ਉਹਨਾਂ ਨੇ ਬਹੁਤ ਮਹਿੰਗੇ, ਮੈਂ ਫਰਿਜ਼ਨੋ ਤੋਂ ਜਾ ਕੇ ਲੈ ਕੇ ਆਇਆ। ਚਲੋ, ਪਰ ਬੇਰ ਖਾਵਾਂਗੇ ਤੇ ਉਹ ਪੈਸੇ ਭੁੱਲ ਜਾਣਗੇ। 250-300 ਡਾਲਰ ਦਾ ਇੱਕ ਇੱਕ ਬੂਟਾ ਦਿੱਤਾ। ਇਹ ਬੇਰੀ ਆ। ਇੱਕ ਮੈਂ ਬੂਟਾ ਲਿਆਂਦਾ ਉੱਥੋਂ ਅੰਬ ਦਾ, ਉਹ ਵੀ ਇੰਡੀਆ ਤੋਂ ਆਇਆ। ਤੇ ਇੱਥੇ ਤਾਂ ਲੋਕ ਡੇਕਾਂ ਡੂਕਾਂ ਵੀ ਲੈ ਆਏ ਨੇ, ਧਰੇਕਾਂ, ਡੇਕਾਂ ਸਾਰੀਆਂ, ਬਕੈਣਾਂ, ਸਾਰਾ ਕੁਝ ਮਿਲ ਜਾਂਦਾ। ਆਹ ਅੰਬ ਦਾ ਬੂਟਾ ਇਹ ਵੀ ਇੰਡੀਆ ਤੋਂ ਲਿਆਂਦਾ, ٹھیک اے۔ ਆਹ ਵੇ ਪਿੱਛੇ ਆ ਸਮਾਨ ਹੁੰਦਾ ਇਹਦੇ ਇੰਨਾ। ਇਹ ਸਾਰਾ ਕਾਹਦਾ? ਮੋਟਰਾਂ ਦਾ, ਦੋ ਤਿੰਨ ਮੋਟਰਾਂ ਲੱਗੀਆਂ, ਨਾਲੋਂ ਨਾਲ ਪੂਲ ਦੀ ਸਫਾਈ ਹੋਈ ਜਾਂਦੀ। ਆਹ ਜਿਹੜਾ ਹਰ ਰੋਜ਼ ਇੱਕ ਵਾਰੀ ਇੱਦਾਂ ਪਾਣੀ ਚੱਲਦਾ ਆਟੋਮੈਟਿਕ, ਇਹ ਸਾਫ਼ ਹੋ ਜਾਂਦਾ। ਇਹ ਸਾਰਾ ਪਾਣੀ ਜਿਹੜਾ ਸਰਕਲ ਹੋ ਕੇ ਸਾਫ਼ ਹੋ ਜਾਣਾ, ਇਹ ਕਰਕੇ ਕਲੀਨ ਰਹਿੰਦਾ ਇੱਦਾਂ ਈ। ਤੇ ਹਫ਼ਤੇ ਬਾਅਦ ਇੱਥੇ ਬੰਦਾ ਵੀ ਆਉਂਦਾ, ਉਹ ਵੀ ਇਹਨੂੰ ਕਲੀਨ ਕਰਕੇ ਜਾਂਦਾ ਤਾਂ ਕਿ ਹਰਾ ਜਾਲਾ ਨਾ ਜੰਮੇ। ਆਹ ਵੀ ਇੱਕ ਸਪੈਸ਼ਲ ਬੂਟਾ, ਇਹ ਵੇਖ ਕੇ ਦੱਸਿਓ ਵੀ ਇਹ 'ਚ ਬਹੁਤ ਵਾਧਾ। ਇਹ ਹੈ ਨਿੰਮ ਦਾ ਬੂਟਾ, ਇਹ ਵੀ ਇੰਡੀਆ ਤੋਂ ਆਇਆ। ਦੇਖੋ, ਇਹ ਐਡਾ ਕੁ ਸੀ, ਇਹ ਐਡਾ ਕੁ, ਇਹ ਦੇਖੋ ਕਿੱਡਾ ਹੋ ਗਿਆ। ਬਹੁਤ ਵਾਧਾ ਹੈ। ਆਹ ਨਿਆਣਿਆਂ ਦੇ ਟੁਆਏ, ਸਾਡੇ ਦੋਹਤਾ ਦੋਹਤੀ ਆਉਂਦੇ ਆ, ਉਹ ਫਿਰ ਇੱਥੇ ਖੇਡਦੇ ਆ। ਤੇ ਇੱਥੇ ਫਲਾਂ ਦੇ ਬੂਟੇ ਹਰ ਘਰ ਹੁੰਦੇ ਆ। ਆਹ ਅਨਾਰ ਆ, ਐਤਕੀਂ ਘੱਟ ਲੱਗੀ ਹੋਈ ਅਨਾਰ। ਆਹ ਬਲੂਬੇਰੀ ਦਾ ਛੋਟਾ ਜਿਹਾ ਹੈ, ਬਹੁਤ ਬਲੂਬੇਰੀ ਲੱਗਦੀ ਇਹਨੂੰ। ਆਹ ਦੇਖੋ ਅਨਾਰ ਕਿੱਡੇ ਕਿੱਡੇ। ਵਿੱਚ ਹੋਰ ਵੀ ਛੁਪੇ ਹੋਣੇ ਬਥੇਰੇ, ਪਰ ਐਤਕੀਂ ਘੱਟ ਲੱਗੇ, ਪਿਛਲੀ ਵਾਰੀ ਭਰਿਆ ਪਿਆ ਸੀ। ਇੱਧਰ ਆਹ ਸੰਤਰਿਆਂ ਦਾ ਬੂਟਾ ਦੇਖੋ, ਕਿਤੋਂ ਲੈਣ ਜਾਣਾ ਸੰਤਰਾ ਤੇ ਉਹ ਤੁਹਾਨੂੰ ਸਹੀ ਨਹੀਂ ਮਿਲਣਾ। ਇੱਥੇ ਦੇਖੋ ਕਿਵੇਂ ਲੱਗੇ ਸੰਤਰੇ, ਭਰਿਆ ਪਿਆ ਬੂਟਾ, ਲਿਫੀਆਂ ਪਈਆਂ ਟਾਹਣੀਆਂ। ਆਹ ਐਪਲ ਆ, ਐਪਲ ਦੇਖੋ ਕਿਵੇਂ ਲੱਗਿਆ, ਮਿੱਠਾ ਬਹੁਤ ਹੁੰਦਾ ਐਪਲ। ਆਹ ਬਾਥੂ ਦਾ ਬੂਟਾ, ਇਹ ਵੀ ਬੀ ਵਾਸਤੇ ਲਿਆਂਦਾ, ਇਹ ਵੀ ਬਾਈ ਮੰਟੀਕਾ ਤੋਂ ਹੀ ਆਇਆ। ਦੇਖੋ ਕਿੱਡਾ ਬੜਾ ਬਾਥੂ ਦਾ ਬੂਟਾ, ਇਹਦਾ ਬੀ ਹੁਣ ਰੱਖ ਕੇ ਤੇ ਆਹ ਜਿਹੜੀ ਜ਼ਮੀਨ ਹੈ ਨਾ, ਇਹਨੂੰ ਆਹ ਪੱਧਰੀ ਕਰਨੀ ਇੱਧਰਲਾ ਪਾਸਾ, ਇੱਥੇ ਵੀ ਲਾਵਾਂਗੇ। ਇੱਧਰ ਮੈਂ ਮਿਹਨਤ ਕਰਦਾ ਰਿਹਾ ਵੀ ਆਹ ਪਾਣੀ ਤੇ ਰੋਜ਼ ਲੱਗ ਜਾਂਦਾ, ਪਰ ਤੁਰਿਆ ਹੀ ਨਹੀਂ। ਆਹ ਅਮਰੂਦਾਂ ਦਾ ਬੂਟਾ ਬਹੁਤ ਸੋਹਣਾ ਚੱਲਦਾ। ਆਹ ਆ ਲਗਾਠਾਂ ਦਾ ਬੂਟਾ, ਜਿਹਨੂੰ ਕੀਵੀ ਕਹਿੰਦੇ ਆ, ਕੀਵੀ ਦਾ ਸ਼ਾਇਦ, ਕੀਵੀ ਦਾ। ਆਹ ਨਿੰਬੂ, ਆਹ ਦੇਖੋ, ਇਹਨੂੰ ਤੋੜਨੇ ਚਾਹੀਦੇ ਸੀ, ਤੋੜਨ ਨਹੀਂ ਦਿੱਤੇ ਤਾਂ ਟੁੱਟ ਗਿਆ, ਟਾਹਣੀ ਟੁੱਟ ਗਈ, ਇੰਨੇ ਨਿੰਬੂ ਲੱਗੇ ਛੋਟੇ ਜਿਹੇ ਬੂਟੇ ਨੂੰ। ਆਹ ਕਮਾਦ ਲਾਇਆ ਸੀ ਵੀ ਹੋਇਆ ਨਹੀਂ, ਬੜੀ ਇਹਦੀ ਮਿਹਨਤ ਕੀਤੀ। ਚਲੋ, ਇਹ ਲਾਵਾਂਗੇ ਇੱਥੇ ਬਣਾ ਕੇ ਐਤਕੀਂ।
ਆਹ ਬਾਥੂ ਤੇ ਦੂਸਰੀ ਚਲਾਈ। ਆਹ ਆੜੂ ਦਾ ਬੂਟਾ, ਆਹ ਲੀਚੀਆਂ ਦਾ ਕਿਤੇ ਥੱਲੇ ਡਿੱਗ ਪਈਆਂ ਸਾਰੀਆਂ। ਇੱਧਰ ਨੂੰ ਕੋਲ ਖਲੋ ਕੇ ਖਾ ਲਈ ਦੀਆਂ, ਉਦਾਂ ਤੋੜੀਆਂ ਹੀ ਨਹੀਂ। ਇਹ ਭਾਈ ਇਸ ਕਰਕੇ ਸ਼ੌਕ ਆ, ਸ਼ੌਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ। ਤੇ ਸਾਰੀ ਦਿਹਾੜੀ ਫਰੈਸ਼ ਹੋ ਜਾਂਦਾ, ਨਾਲੇ ਮਿੱਟੀ 'ਚ ਕੰਮ ਕਰ ਲਈਦਾ, ਮਿੱਟੀ ਦਾ ਤੱਤ ਪੂਰਾ ਹੋ ਜਾਂਦਾ। ਅੱਜ ਕੱਲ੍ਹ ਦਸਤਾਨੇ ਪਾ ਕੇ ਕੰਮ ਕਰਦੇ, ਅਸੀਂ ਗਿੱਝੇ ਇੱਥੇ ਕਣਕਾਂ ਨੂੰ ਗੋਡੀ ਕਰਨੀ, ਠੀਕ ਹੈ ਨਾ। ਤੇ ਆਹ ਇੱਧਰ ਆਪਣਾ ਜਿਮ ਆ, ਆਹ ਅੰਦਰਲੇ ਪਾਸੇ ਆਹ ਡੰਬਲ ਆ। ਇਹ ਜਵਾਨ ਆਪਣੇ ਕਰਦੇ, ਮੈਂ ਤਾਂ ਥੋੜ੍ਹਾ ਕਰਦਾ। ਮੈਂ ਤਾਂ ਲੱਤਾਂ ਵਾਲੀ ਮਸ਼ੀਨ ਆ ਆਹ। ਇਹ ਵਧੀਆ ਲੱਗਦੀ, ਇਹਨਾਂ ਨਾਲ ਲੱਤਾਂ 'ਚ ਖੂਨ ਪੈਂਦਾ। ਆਹ ਬਾਹਰਲਾ ਹੀ ਦਿਸੀ ਜਾਂਦਾ, ਅੰਦਰ ਜਾ ਕੇ ਬਣਾ ਕੇ। ਇਹ ਬਰਾਂਡਾ ਸੀ, ਆਹ ਸ਼ੀਸ਼ੇ ਲਾ ਲਏ ਬਾਹਰ, ਸ਼ੀਸ਼ੇ ਲਾ ਕੇ ਤੇ ਆਹ ਇੱਦਾਂ ਹੋ ਗਿਆ, ਇੱਥੋਂ ਬਹਿਣ ਖਲੋਣ ਨੂੰ ਬਣ ਗਿਆ। ਇਹ ਡੰਬਲ ਆ, ਆਹ ਵੱਡੀ ਮਸ਼ੀਨ ਜਿਹੜੀ ਜਿਮ 'ਚ ਹੁੰਦੀ। ਇਹ ਆ ਲੱਤਾਂ ਵਾਲੀ ਮਸ਼ੀਨ, ਬਹੁਤ ਸੋਹਣੀ ਐਕਸਰਸਾਈਜ਼ ਇਹਨਾਂ ਹੋ ਜਾਂਦੀ ਹੈ। ਆਹ ਤੁਰਨ ਵਾਲੀ ਆ। ਤੇ ਬਸ ਬੰਦਾ ਇੱਕ ਵਾਰੀ ਨਿਕਲ ਆਏ, ਇੱਥੇ ਵੜ ਜਾ, ਫਿਰ ਕੋਈ ਨਾ ਕੋਈ ਕਰਦਾ ਹੀ ਆ। ਆਹ ਮੰਜਾ ਬਈ ਇੰਡੀਆ ਤੋਂ, ਹੁਣ ਨਵਾਂ ਸਿਰਿਓਂ ਫੇਰ ਬੁਣਿਆ। ਆਹ ਤੋੜ ਕੇ ਲਿਆਏ ਬਾਹਰੋਂ। ਆਹ ਮਿਰਚਾਂ ਦਾ ਦੇਖੋ ਢੇਰ ਲੱਗਾ। ਇਹ ਵੀ ਆਹ ਫਰਿੱਜ ਆ, ਆਹ ਕਿਚਨ ਆ। ਇਹ ਲੋ ਇੰਡੀਆ ਵਾਲੇ ਸ਼ੌਕ ਸਾਰੇ ਪੂਰੇ ਕਰ ਲਈਦੇ ਆ। ਚਲੋ ਠੀਕ ਹੈ ਭਾਈ ਸਾਹਿਬ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਇਸ ਕਰਕੇ ਭਾਈ ਇਹ ਮਾਨਸ ਜਾਮੇ ਦੀ ਰੁੱਤ ਆਈ ਆ, ਵਤ ਲੱਗੀ ਸੱਚੇ ਨਾਮ ਕੀ, ਜੋ ਬੀਜੇ ਸੋ ਖਾਏ। ਜਿਹੜਾ ਬੀਜੂ ਭਾਈ ਉਹ ਖਾਊਗਾ, ਦਰਗਾਹ 'ਚ ਜਾ ਕੇ ਮੌਜਾਂ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।